ਦਰਸ਼ਕੋ, ਬ੍ਰੇਕ ਤੋਂ ਬਾਅਦ ਤੁਹਾਡਾ ਸਵਾਗਤ ਹੈ। ਜੀ ਡਾਕਟਰ ਸਾਹਿਬ, ਅੱਜ ਦੇ ਪਹਿਲੇ ਇਸ਼ੂ ਬਾਰੇ ਤੁਹਾਡਾ ਕੀ ਕਹਿਣਾ?
ਬੇਸ਼ੱਕ ਅਸੀਂ ਪਹਿਲਾ ਸੈਗਮੈਂਟ ਅਨਅਨਾਉਂਸਡ ਹੀ ਕੀਤਾ ਹੈ, ਅਨਾਉਂਸਮੈਂਟ ਹੋਰ ਸੀ, ਫਿਰ ਵੀ ਸਾਡੇ ਜਿਹੜੇ ਵਿਊਅਰਸ ਦੇ ਕੁਝ ਕਮੈਂਟ ਨੇ, ਕਿਉਂਕਿ ਪਹਿਲੇ ਨਾਲ ਤੁਹਾਡਾ ਸੰਬੰਧ ਵੀ ਹੈ, ਸੋ ਮੈਂ ਪੜ੍ਹ ਦਿੰਦਾ। ਭੈਣ ਜੀ ਮਨਮੰਥਨ ਕੌਰ, ਉਹਨਾਂ ਨੇ ਲਿਖਿਆ, "It is a great relief to hear the good news about Sardar Resham Singh ji.
ਜੀ।
We Sikhs are usually fighting against the high winds all the time. So a good news involving Sikhs is always welcome. Waheguru ਦਾ ਸ਼ੁਕਰ ਹੈ।
ਸ਼ੁਕਰ।
Also happy to know about T V eighty-four reaching out to more viewership. Congratulations, Neelam, feel better.
Thank you.
Your voice gives away your cold a bit. Otherwise you look as pretty as always."
Oh, thank you so much.
So ਭੈਣ ਜੀ ਮਨਮੰਥਨ ਕੌਰ ਜੀ ਦਾ ਬਹੁਤ ਬਹੁਤ ਸ਼ੁਕਰੀਆ।
Thank you.
ਸੱਚਮੁੱਚ ਹੀ ਭਾਈ ਰੇਸ਼ਮ ਸਿੰਘ ਜੀ ਦੀ ਜ਼ਮਾਨਤ, ਉਹਨਾਂ ਦਾ ਬਾਹਰ ਆਉਣਾ ਸਾਡੇ ਲਈ ਇੱਕ ਬੜੀ ਤਸੱਲੀ, ਖੁਸ਼ੀ ਔਰ ਪਰਿਵਾਰ ਦੇ ਐਂਗਲ ਤੋਂ, ਪੰਥ ਪਰਿਵਾਰ ਦੇ ਐਂਗਲ ਤੋਂ ਸਾਡੇ ਲਈ ਇੱਕ ਵਿਕਟਰੀ ਹੈ।
ਤਸੱਲੀ ਹੈ। ਜੀ।
ਔਰ ਜ਼ਾਹਰ ਹੈ ਕਿ ਗਲੋਬਲ ਸੀ ਪੀ ਐਨ ਦਾ ਹਿੱਸਾ ਬਣਦੇ ਆ, ਮੋਰ ਵਿਊਅਰਸ਼ਿਪ ਤੱਕ ਪਹੁੰਚਣਾ, ਇਹ ਵੀ ਸਾਡੇ ਲਈ ਫਖਰ ਵਾਲੀ ਗੱਲ ਹੈ।
ਜੀ।
ਔਰ ਬਲਿਹਾਰ ਸਿੰਘ ਕੰਗ, ਦਿਲਬਾਗ ਪੱਡਾ, ਚਰਨਜੀਤ ਸਿੰਘ, ਗੁਰਪ੍ਰੀਤ ਸਿੰਘ, ਇਹਨਾਂ ਸਾਰਿਆਂ ਨੇ ਜਿੱਥੇ ਫਤਿਹ ਕਹੀ ਹੈ, ਉੱਥੇ ਗੁਰਪ੍ਰੀਤ ਸਿੰਘ ਜੀ ਨੇ ਪੁੱਛਿਆ ਕਿ can download from Google? ਮੇਰਾ ਖਿਆਲ ਹੈ ਵੀ ਮੈਂ ਟੈਕਨੀਕਲ ਡਿਟੇਲਸ ਬਾਰੇ ਬਾਅਦ 'ਚ ਹੀ ਦੱਸਾਂਗਾ ਜਦੋਂ ਮੇਰੇ ਕੋਲ ਜਾਣਕਾਰੀ ਹੈ, ਪਰ ਮੈਨੂੰ ਇਹ ਪਤਾ ਹੈ ਵੀ ਇਹ ਕਾਫੀ ਕੰਜ਼ਿਊਮਰ ਫਰੈਂਡਲੀ ਐਪ ਹੋਏਗੀ ਔਰ ਹਰ ਪਾਸਿਓਂ ਹੀ ਤੁਸੀਂ ਇਸ ਨੂੰ ਡਾਊਨਲੋਡ ਵੀ ਕਰ ਸਕਦੇ ਹੋਵੋਗੇ।
ਜੀ। ਜੀ।
ਮਲਕ ਨਿਵਾਜ਼ ਜਿਹੜੇ ਨੇ ਉਹ ਲਿਖਦੇ ਨੇ, ਡਾਕਟਰ ਸਾਹਿਬ ਔਰ ਸਿਸਟਰ ਜੀ, khalistan ਜ਼ਿੰਦਾਬਾਦ, ਪੰਜਾਬੀ ਜ਼ਿੰਦਾਬਾਦ। ਸਾਈਡ ਪਤਾ ਦਿਨ ਕੱਲ ਆ, ਮੈਂ ਕਈ ਕਈ ਵਾਰੀ ਜਿਹੜੀ ਉਹ ਰੋਮਨ ਚ, ਚਲੋ ਐਨੀਵੇ, ਇਹਨਾਂ ਦਾ ਬਹੁਤ ਬਹੁਤ ਸ਼ੁਕਰੀਆ।
ਜੀ, ਨਹੀਂ ਪਤਾ ਲੱਗਦਾ ਜੀ।
ਔਰ ਹੁਣ ਅਸੀਂ ਇਸ ਇਸ਼ੂ ਦੀ ਗੱਲ ਕਰਦੇ ਹਾਂ ਜਿਹੜਾ ਅਸੀਂ ਇਨਫੈਕਟ ਪਹਿਲੇ ਸੈਗਮੈਂਟ ਲਈ ਦੱਸਿਆ ਸੀ।
ਜੀ।
ਅਸੀਂ ਜਦੋਂ ਕਿਸੇ ਵੀ ਬੀਤੇ ਦੀ ਬਾਦਸ਼ਾਹਤ ਜਾਂ ਐਮਪਾਇਰ ਜਾਂ ਰੂਲ ਦੀ ਗੱਲ ਕਰਦੇ ਹਾਂ ਤੇ ਉਹਨਾਂ ਦੇ ਵਿੱਚ ਚੰਗਾ ਮਾੜਾ ਹਰ ਐਮਪਾਇਰ ਦਾ ਕੁਛ ਨਾ ਕੁਛ ਰਿਹਾ, ਪਰ ਕੁਛ ਉਸ ਦੀਆਂ ਇਤਿਹਾਸਕ ਚੀਜ਼ਾਂ ਹੁੰਦੀਆਂ ਨੇ ਜਿਹੜੀਆਂ ਉਹਨਾਂ ਨੇ ਕੀਤੀਆਂ, ਜਿਹੜੀਆਂ ਉਹਨਾਂ ਨੇ ਬਣਾਈਆਂ, ਜਾਂ ਕਈ ਵਾਰੀ ਕੁਛ ਜਿਹੜੇ ਕਾਨੂੰਨ ਸੈੱਟ ਕੀਤੇ, ਉਹਨਾਂ ਨੂੰ ਹਮੇਸ਼ਾ ਯਾਦ ਰੱਖਿਆ ਜਾਂਦਾ।
ਜੀ।
ਔਰ ਉਹਦੇ 'ਚ ਹਮੇਸ਼ਾ ਹੀ ਜਦੋਂ ਅਸੀਂ ਅਠਾਰ੍ਹਵੀਂ, ਉੱਨੀਵੀਂ ਔਰ ਵੀਹਵੀਂ ਸਦੀ ਤੱਕ ਪਹੁੰਚਦੇ ਹਾਂ ਵੀ ਗੱਲ ਕਰਦੇ ਹਾਂ, ਤੇ ਫਿਰ ਜਿਹੜੇ ਐਮਪਾਇਰ ਸਨ, ਬਾਦਸ਼ਾਹਤ ਵੱਡੀਆਂ ਵੱਡੀਆਂ ਬਣੀਆਂ, ਉਹਨਾਂ ਨੇ ਉਹਨਾਂ ਦੀ ਸਾਂਭ ਸੰਭਾਲ ਦੇ ਲਈ, ਉਹਨੂੰ ਡਿਫੈਂਡ ਕਰਨ ਦੇ ਲਈ ਕਿਲ੍ਹੇ ਬਣਾਏ।
ਜੀ।
ਕਈਆਂ ਨੇ ਉਸ ਦੇ ਲਈ ਜਿਹੜਾ ਹੋਰ ਵੀ ਅੱਗੇ ਜਾਂਦੇ ਆ। ਜਦੋਂ ਤੁਸੀਂ ਵੈਲਫੇਅਰ ਦਾ ਦੇਖਦੇ ਹੋ, ਜੇ ਜੀਟੀ ਰੋਡ ਦਾ ਨਾਂ ਸ਼ੇਰਸ਼ਾਹ ਸੂਰੀ ਮਾਰਗ ਹੈ ਕਿ ਸ਼ੇਰਸ਼ਾਹ ਸੂਰੀ ਜਿਹਨੇ ਬੜਾ ਥੋੜਾ ਟਾਈਮ ਬੇਸ਼ੱਕ ਰੂਲ ਕੀਤਾ, ਉਹਨੇ ਕਿਵੇਂ ਕਲਕੱਤੇ ਤੋਂ ਕਾਬਲ ਤੱਕ ਉਹਨੂੰ ਲਿੰਕ ਕੀਤਾ, ਉਸ ਸੜਕ ਨੂੰ ਬਣਾਇਆ। ਇਸੇ ਤਰ੍ਹਾਂ ਸਰਾਵਾਂ ਦਾ ਕਨਸੈਪਟ ਜਾਂ ਈਵਨ ਜਦੋਂ ਬੁੱਧ ਪੀਰੀਅਡ ਦਾ ਹੁੰਦਾ ਹੈ, ਜਿਹਨੂੰ ਸ਼ਿਲਾ ਲੇਖ ਕਹਿੰਦੇ ਨੇ ਕਿ ਜੀ ਉਹਦੇ ਤੇ ਟੀਚਿੰਗਸ ਲਿਖੀਆਂ ਹੁੰਦੀਆਂ ਸੀ। ਔਰ ਇਸੇ ਤਰ੍ਹਾਂ ਅੱਜ ਜਿਸ ਆਸਪੈਕਟ ਦੇ ਉੱਤੇ ਅਸੀਂ ਗੱਲ ਕਰ ਰਹੇ ਹਾਂ, ਜਿਵੇਂ ਮੁਗਲੀਆ ਦੌਰ ਜਿਹੜਾ ਬਾਬਰ ਦੇ ਨਾਲ ਸ਼ੁਰੂ ਹੁੰਦਾ ਹੈ ਔਰ ਬਹਾਦਰ ਸ਼ਾਹ ਜ਼ਫਰ ਦੇ ਨਾਲ ਅਠਾਰਾਂ ਸੌ ਸਤਵੰਜਾ 'ਚ ਫਾਈਨਲ ਐਂਡ ਹੁੰਦਾ ਹੈ।
ਜੀ।
ਦੋ ਕਿਲੇ ਜਿਹੜੇ ਨੇ ਉਹ ਉਹਨਾਂ ਦੀ ਬਹੁਤ ਵੱਡੀ ਲੈਗੇਸੀ ਨੇ। ਉਹਨਾਂ ਦੇ ਵਿੱਚ ਲਾਲ ਕਿਲਾ ਦਿੱਲੀ, ਸ਼ਾਹੀ ਕਿਲਾ ਜਿਹਨੂੰ ਸ਼ਾਹਜਹਾਂ ਨੇ ਬਣਾਇਆ, ਔਰ ਅੱਜ ਵੀ ਜਦੋਂ ਉਸ ਲਾਲ ਕਿਲੇ ਦੀ ਗੱਲ ਹੁੰਦੀ ਹੈ, ਲਾਲ ਕਿਲਾ ਲਾਲ ਕਿਲਾ ਹੀ ਹੈ, ਉਸ ਦਾ ਇੱਕ ਆਪਣਾ ਇਤਿਹਾਸ ਵੀ ਹੈ, ਲੇਕਿਨ ਉਸ ਦੀ ਬਣਤਰ, ਉਸ ਦੇ ਵਿੱਚ ਮੁਗਲਾਂ ਦੇ ਪੀਰੀਅਡ ਦੀ ਜਿਹੜੀ ਬਿਲਡਿੰਗ ਕਲਾ ਔਰ ਕਿਵੇਂ ਉਹ ਸਾਰੇ ਨੇ ਫਿਰ ਆਲਮੋਸਟ ਉਹ ਸਾਰੇ ਪੀਰੀਅਡ 'ਚ ਅੱਜ ਵੀ ਪੰਦਰਾਂ ਅਗਸਤ ਸਲਾਮੀ ਔਰ ਹੈੱਡਕੁਆਟਰ ਜਿਹੜੇ ਨੇ ਲਾਲ ਕਿਲੇ ਦੇ ਵਿੱਚ ਹੀ ਜਿਹੜੇ ਨੇ ਬਹੁਤ ਸਾਰੇ, ਕਿਉਂਕਿ ਉਹ ਰੈਜ਼ੀਡੈਂਸਿਸ ਵੀ ਸੀ ਮੁਗਲਾਂ ਦੇ, ਬਾਦਸ਼ਾਹਾਂ ਦੇ, ਸੋ ਉਹਦੀ ਇੱਕ ਆਪਣੀ ਗ੍ਰੈਂਡਿਓਰ ਹੈ।
ਜੀ।
ਔਰ ਇਹੀ ਕਾਰਨ ਹੈ ਕਿ ਇਸ ਕਿਸਮ ਦੀਆਂ ਇਮਾਰਤਾਂ ਨੂੰ, ਬਿਲਡਿੰਗਸ ਨੂੰ ਫਿਰ ਯੂਨੈਸਕੋ ਦੇ ਥੱਲੇ ਜਾਂ ਪਹਿਲਾਂ ਤਾਂ ਜਿਵੇਂ ਆਰਕੀਓਲੋਜੀਕਲ ਸਰਵੇ ਆਫ india ਉਹ ਲੈ ਲੈਂਦੇ ਨੇ, ਫਿਰ ਜਿਹੜੀਆਂ ਮਨੁੱਖਤਾ ਦੇ ਲਈ ਇੰਪੋਰਟੈਂਸ ਦੀ ਗੱਲ ਹੁੰਦੀ ਹੈ, ਜਿਨ੍ਹਾਂ ਨੇ ਹਿਊਮਨ ਹਿਸਟਰੀ ਨੂੰ ਇਫੈਕਟ ਕੀਤਾ, ਉਹਨੂੰ ਯੂਨੈਸਕੋ ਜਾਂ ਜਿਹਨੂੰ ਵਰਲਡ ਹੈਰੀਟੇਜ ਸਾਈਟ ਕਿਹਾ ਜਾਂਦਾ ਹੈ ਉਹਦੇ ਥੱਲੇ ਲੈ ਲਿਆ ਜਾਂਦਾ।
ਜੀ।
ਸੋ ਜ਼ਾਹਰ ਹੈ ਕਿ ਲਾਲ ਕਿਲੇ ਦੀ ਜਿਸ ਕਦਰ ਇੰਪੋਰਟੈਂਸ ਹੈ ਉਹ ਵਰਲਡ ਹੈਰੀਟੇਜ ਸਾਈਟ ਹੈ। ਇਸੇ ਤਰ੍ਹਾਂ ਲਾਹੌਰ ਦਾ ਸ਼ਾਹੀ ਕਿਲਾ ਜਿਸ ਨੂੰ ਅਕਬਰ ਨੇ ਦੇ ਜ਼ਮਾਨੇ ਦੇ ਵਿੱਚ ਤਾਮੀਰ ਕੀਤਾ ਗਿਆ, ਹਾਲਾਂ ਉਸ ਦੀ ਹਿਸਟਰੀ ਤਾਂ ਲਵ ਦੇ ਨਾਲ ਜਾ ਕੇ ਜੁੜਦੀ ਹੈ ਔਰ ਲਿਖੀ ਉੱਥੇ ਲਿਖੀ ਚਿੱਟ ਵੀ ਲੱਗਿਆ ਵੀ ਹੋਈ ਹੈ, ਸਲੈਬ ਜਿਹੀ ਵੀ, ਉਹ ਕਿੰਨਾ ਕੁ ਸੀ, ਕਿਉਂਕਿ ਇੱਕ ਮਾਈਥੋਲੋਜੀਕਲ ਜਾਂ ਦੂਜੇ ਅਕਾਊਂਟ ਵੀ ਇਹ ਹੈ ਕਿ ਰਾਮਚੰਦਰ ਦੇ ਦੋ ਬੇਟਿਆਂ ਲਵ ਤੇ ਕੁਸ਼ ਨੇ, ਲਵ ਨੇ ਲਾਹੌਰ ਵਸਾਇਆ ਔਰ ਕੁਸ਼ ਨੇ ਕਸੂਰ ਵਸਾਇਆ, ਔਰ ਕਈ ਲਾਹੌਰ ਕਿਲੇ ਨੂੰ ਉਹਦੇ ਨਾਲ ਜੋੜਦੇ ਨੇ।
ਜੀ।
ਬਟ ਜ਼ਾਹਰ ਹੈ ਕਿ ਅਕਬਰ ਦੇ ਪੀਰੀਅਡ 'ਚ ਔਰ ਫਿਰ ਉਸ ਦੇ ਵਿੱਚ ਵਾਧਾ ਹੁੰਦਾ ਗਿਆ। ਸਿੱਖ ਐਮਪਾਇਰ ਦੀ ਰਾਜਧਾਨੀ ਵੀ ਜਿਹੜੀ ਹੈ ਜਿਹਨੂੰ ਸਰਕਾਰੇ ਖਾਲਸਾ ਜੀ ਉਹ ਕਹਿੰਦੇ ਸੀ, ਉਹ ਲਾਹੌਰ ਹੈ, ਔਰ ਉਸ ਦੀ ਇੱਕ ਆਪਣੀ ਸ਼ਾਨ ਹੈ ਲਾਹੌਰ ਦੇ ਸ਼ਾਹੀ ਕਿਲੇ ਦੀ।
ਜੀ।
ਔਰ ਇਸ ਲਾਹੌਰ ਦੇ ਸ਼ਾਹੀ ਕਿਲੇ ਨੂੰ ਵੀ ਜਿਹੜਾ ਅਸੀਂ ਦੇਖਦੇ ਹਾਂ ਕਿ ਵਰਲਡ ਹੈਰੀਟੇਜ ਸਾਈਟ ਐਲਾਨਿਆ ਗਿਆ ਉੱਨੀ ਸੌ ਇਕਿਆਸੀ ਦੇ ਵਿੱਚ। ਸੋ ਉਹ ਇੱਕ ਸ਼ਾਨਦਾਰ ਮੁਗਲ ਪੀਰੀਅਡ ਦਾ ਔਰ ਉਹਦੇ ਵਿੱਚ ਬਾਕੀਆਂ ਨੇ ਵੀ ਜੋ ਜੋ ਐਡ ਕੀਤਾ ਉਹਦਾ ਵੀ ਹਿੱਸਾ ਹੈ। ਹੁਣ ਇਸੇ ਤਰ੍ਹਾਂ ਜਦੋਂ ਅਸੀਂ ਸਿੱਖ ਐਮਪਾਇਰ ਦੀ ਗੱਲ ਕਰਦੇ ਹਾਂ ਔਰ ਸਿੱਖ ਰਾਜ ਮਿਸਲਾਂ ਦੇ ਨਾਲ ਸ਼ੁਰੂ ਹੋ ਜਾਂਦਾ ਹੈ, ਬਾਰਾਂ ਮਿਸਲਾਂ ਸਿੱਖਾਂ ਦੀਆਂ, ਨਾਦਰ ਸ਼ਾਹ ਆਇਆ, ਉਹਨੇ ਮੁਗਲਾਂ ਦੇ ਰਾਜ ਦੀ ਜੜ੍ਹ ਹਿਲਾਈ, ਔਰ ਜਦੋਂ ਅਸੀਂ ਦੇਖਦੇ ਹਾਂ ਕਿ ਸਤਾਰਾਂ ਸੌ ਚਾਲੀਵਿਆਂ ਤੱਕ ਪਹੁੰਚਦੇ ਹਾਂ, ਮਿਸਲਾਂ ਦਾ ਬਾਰਾਂ ਮਿਸਲਾਂ ਦਾ ਦੌਰ ਸ਼ੁਰੂ ਹੋਇਆ, ਸਤਾਰਾਂ ਸੌ ਇਕਾਹਠ ਬਾਹਠ 'ਚ ਵੱਡਾ ਘੱਲੂਘਾਰਾ ਵਾਪਰਦਾ ਹੈ।
ਜੀ।
ਉਸ ਤੋਂ ਬਾਅਦ ਸਿੱਖਾਂ ਦਾ ਭਾਵੇਂ ਭਾਰੀ ਨੁਕਸਾਨ ਕੀਤਾ ਜਾਂਦਾ ਹੈ, ਲੇਕਿਨ ਜਿਹੜਾ ਉਸ ਤੋਂ ਬਾਅਦ ਸਿੱਖ ਖੜੇ ਹੁੰਦੇ ਨੇ ਔਰ ਬਹੁਤ ਜਲਦੀ ਅਬਦਾਲੀ ਨੂੰ ਡਿਫੀਟ ਕਰਦੇ ਨੇ। ਸਤਾਰਾਂ ਸੌ ਤਿਹੱਤਰ ਚੁਹੱਤਰ ਤੱਕ ਪਹੁੰਚਦੇ ਆ ਜਿਹੜਾ ਉਹ ਲਾਹੌਰ ਦੇ ਉੱਤੇ ਵੀ ਜਿਹੜਾ ਭੰਗੀ ਮਿਸਲ, ਜਿਹੜੀਆਂ ਬਾਰਾਂ ਮਿਸਲਾਂ ਬਣੀਆਂ ਉਹਨਾਂ ਦੇ ਵਿੱਚ ਇੱਕ ਬੜੀ ਪਾਵਰਫੁਲ ਮਿਸਲ ਭੰਗੀ ਮਿਸਲ ਸੀ, ਜਿਨ੍ਹਾਂ ਦੇ ਕੋਲ ਹਜ਼ਾਰਾਂ ਘੋੜਸਵਾਰ ਹਮੇਸ਼ਾ ਰਹਿੰਦੇ ਸੀ। ਔਰ ਲਾਹੌਰ ਦੇ ਉੱਤੇ ਜਿਹੜਾ ਭੰਗੀ ਮਿਸਲ ਦਾ ਜਿਹੜਾ ਉਹ ਕਬਜ਼ਾ ਹੁੰਦਾ।
ਜੀ
ਔਰ ਜਿਹੜਾ ਬਹੁਤ ਵਾਰੀ ਹੁੰਦਾ ਕਿ ਮਹਾਰਾਜਾ ਰਣਜੀਤ ਸਿੰਘ ਨੇ ਲਾਹੌਰ ਲਿਆ, ਉਹਨੇ ਕੋਈ ਅਬਦਾਲੀ ਤੋਂ ਨਹੀਂ ਸੀ ਲਿਆ। ਲਗਭਗ ਤੀਹ ਸਾਲ ਭੰਗੀ ਸਰਦਾਰਾਂ ਨੇ, ਜਿਹੜੇ ਤਿੰਨ ਭਰਾ ਸੀ, ਗੁੱਜਰ ਸਿੰਘ, ਲਹਿਣਾ ਸਿੰਘ ਤੇ ਸ਼ਾਇਦ ਸੋਭਾ ਸਿੰਘ ਤੀਸਰੇ ਦਾ ਨਾਂ ਸੀ, ਉਹਨਾਂ ਨੇ ਤੀਹ ਸਾਲ ਲਗਭਗ ਜਿਹੜਾ ਉਹ ਲਾਹੌਰ ਦੇ ਉੱਤੇ ਰੂਲ ਕੀਤਾ। ਲਾਹੌਰ ਉਹਨਾਂ ਦੇ ਕਬਜ਼ੇ 'ਚ ਸੀ।
ਜੀ।
ਹੁਣ ਜ਼ਾਹਰ ਹੈ ਕਿ ਵੀ ਜਿਹਨਾਂ ਦੇ ਕੋਲ ਲਾਹੌਰ ਹੈ ਉਹ ਰਹਿਣ ਵਾਲੇ ਅੰਮ੍ਰਿਤਸਰ ਦੇ ਝਬਾਲ ਨਾਲ ਉਹਨਾਂ ਦਾ ਸੰਬੰਧ ਸੀ, ਪੰਜਵੜ ਦੇ ਨਾਲ। ਔਰ ਉਹਨਾਂ ਨੇ ਜਿਹੜਾ ਆਪਣੀ ਹਿਫਾਜ਼ਤ ਦੇ ਲਈ, ਕਿਉਂਕਿ ਉਸ ਐਮਪਾਇਰ ਵੇਲੇ ਤੱਕ ਪਹੁੰਚਦੇ ਆ ਲਾਹੌਰ ਜ਼ਾਹਰ ਹੈ ਪੋਲੀਟੀਕਲੀ ਇੰਪੋਰਟੈਂਟ ਸੀ, ਜਿਹਨੇ ਵੀ ਇੰਡਸ ਪਾਰ ਤੋਂ ਆਣਾ ਉਹ ਪਹਿਲਾਂ ਛੋਟੇ ਛੋਟੇ ਜਿਹੜਾ ਝਨਾਅ ਕ੍ਰਾਸ ਕੀਤਾ, ਜਿਹਲਮ ਕੀਤਾ, ਲਾਹੌਰ ਲੈ ਕੇ ਫਿਰ ਇੱਧਰ ਮੁੜਦੇ ਸੀ।
ਜੀ।
ਔਰ ਅੰਮ੍ਰਿਤਸਰ ਗੁਰੂ ਰਾਮਦਾਸ ਜੀ ਨੇ ਫਾਊਂਡ ਕੀਤਾ, ਉਹ ਸਾਡੇ ਲਈ ਧਾਰਮਿਕ ਤੌਰ ਤੇ ਅੰਮ੍ਰਿਤਸਰ ਦੀ ਹਮੇਸ਼ਾ ਹੀ ਇੱਕ ਸਾਡੀ ਸਪਿਰਚੁਅਲ ਕੈਪੀਟਲ ਹੈ। ਔਰ ਜ਼ਾਹਰ ਹੈ ਕਿ ਅੰਮ੍ਰਿਤਸਰ ਨੂੰ ਡਿਫੈਂਡ ਕਰਨ ਦੇ ਲਈ ਜੇ ਪਹਿਲਾ ਕਿਲ੍ਹਾ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਬਣਾਇਆ ਤੇ ਉਹ ਛੇਵੇਂ ਪਾਤਸ਼ਾਹ ਨੇ ਬਣਾਇਆ ਸੀ, ਜਿਸ ਦਾ ਨਾਂ ਲੋਹਗੜ੍ਹ ਰੱਖਿਆ ਸੀ। ਔਰ ਜਿਹੜੀ ਪਹਿਲੀ ਅੰਮ੍ਰਿਤਸਰ ਦੀ ਜੰਗ ਮੁਖਲਸ ਖਾਨ ਦੇ ਨਾਲ ਲਾਹੌਰ ਤੋਂ ਜਿਹੜੀ ਫੌਜ ਲੈ ਕੇ ਆਇਆ ਹੋਈ, ਔਰ ਇਹ ਜਿਹੜਾ ਲੋਹਗੜ੍ਹ ਹੈ ਇਹ ਹਰਮੰਦਰ ਸਾਹਿਬ ਤੋਂ ਲਗਭਗ ਇੱਕ ਮੀਲ ਦੀ ਦੂਰੀ ਦੇ ਉੱਤੇ, ਔਰ ਇਹ ਪਹਿਲਾ ਕਿਲ੍ਹਾ ਸੀ ਜਿਹੜਾ ਛੇਵੇਂ ਪਾਤਸ਼ਾਹ ਨੇ ਬਣਾਇਆ। ਔਰ ਜਿਵੇਂ ਸਾਡੀ ਰਵਾਇਤ ਦੱਸਦੀ ਹੈ ਕਿ ਉਸ ਪਹਿਲੀ ਜੰਗ ਦੇ ਵਿੱਚ ਈਵਨ ਇੱਕ ਲੱਕੜ ਦਾ ਦਰਖਤ ਸੀ, ਉਹਦਾ ਖੋਲਾ ਬਣਿਆ ਹੋਇਆ ਸੀ ਜਾਂ ਦੂਜਾ, ਔਰ ਦੂਸਰਿਆਂ ਦਾ ਜ਼ੋਰ ਪੈ ਰਿਹਾ ਸੀ, ਉਸ ਨੂੰ ਇੱਕ ਤੋਪ ਦੇ ਤੌਰ ਦੇ ਉੱਤੇ ਜਿਹੜਾ ਇਸਤੇਮਾਲ ਕੀਤਾ।
ਜੀ
ਸੋ ਜਿਹੜੀ ਪਹਿਲੀ ਤੋਪ ਉਸ ਲੱਕੜ ਦਾ ਜਿਹੜਾ ਉਹ ਦਰਖਤ ਦਾ ਇੱਕ ਖੋਲੇ ਚੋਂ ਬਣਾ ਕੇ ਚਲਾਈ, ਉਹ ਲੋਹਗੜ੍ਹ ਦੇ ਕਿਲ੍ਹੇ 'ਚ। ਇਹ ਬਦਕਿਸਮਤੀ ਹੈ ਕਿ ਵੀ ਜਦੋਂ ਅਬਦਾਲੀ ਨੇ ਸਤਾਰਾਂ ਸੌ ਇਕਾਹਠ ਬਾਹਠ ਦੇ ਵਿੱਚ ਡਿਸਟਰੋਏ ਕੀਤਾ ਦਰਬਾਰ ਸਾਹਿਬ ਨੂੰ, ਅਕਾਲ ਤਖਤ ਲੈਵਲ ਕਰ ਦਿੱਤਾ, ਤੇ ਉਹਨੇ ਜਿਹੜਾ ਲੋਹਗੜ੍ਹ ਦਾ ਉਹ ਪੁਰਾਣਾ ਗੁਰੂ ਹਰਗੋਬਿੰਦ ਸਾਹਿਬ ਦੇ ਵੇਲੇ ਦਾ ਛੋਟਾ ਮੋਟਾ ਜਿਸ ਕਿਸਮ ਦਾ ਵੀ ਕਿਲ੍ਹਾ ਸੀ ਉਹਨੂੰ ਵੀ ਲੈਵਲ ਕਰ ਦਿੱਤਾ।
ਜੀ
ਔਰ ਇਹ ਉਸ ਪੀਰੀਅਡ ਜਾਂ ਉਸ ਤੋਂ ਬਾਅਦ ਵਾਲਿਆਂ ਨੇ ਉਹਦੀ ਇੰਪੋਰਟੈਂਸ ਨਹੀਂ ਸਮਝੀ। ਅੱਜ ਉੱਥੇ ਗੁਰਦੁਆਰਾ ਸਾਹਿਬ ਤਾਂ ਬਹੁਤ ਸ਼ਾਨਦਾਰ ਹੈ, ਆਲੀਸ਼ਾਨ ਗੁਰਦੁਆਰਾ ਹੈ, ਛੇਵੇਂ ਪਾਤਸ਼ਾਹ ਦੀ ਯਾਦਗਾਰ ਯਾਦ 'ਚ ਉਸ ਦਾ ਨਾਂ ਵੀ ਗੁਰਦੁਆਰਾ ਲੋਹਗੜ੍ਹ ਹੈ, ਪਰ ਉਹ ਕਿਲ੍ਹਾ ਔਰ ਉਸ ਦੀ ਹੋਂਦ ਗਾਇਬ ਹੋ ਗਈ। ਇਹ ਵੱਖਰੀ ਗੱਲ ਹੈ ਕਿ ਮਹਾਰਾਜਾ ਰਣਜੀਤ ਸਿੰਘ ਨੇ, ਕਿਉਂਕਿ ਉਹ ਬਿਲਕੁਲ ਅੰਮ੍ਰਿਤਸਰ ਜਿਹੜਾ ਵਾਲਡ ਸਿਟੀ ਹੈ ਉਹਦੀ ਆਊਟਸਕਰਟ ਤੇ ਸੀ, ਤੇ ਜਿਹੜਾ ਉਸ ਦੇ ਨਾਲ ਦਰਵਾਜ਼ਾ ਹੈ ਉਹਦਾ ਨਾਂ ਲੋਹਗੜ੍ਹ ਦਰਵਾਜ਼ਾ ਹੈ, ਉਹ ਰਣਜੀਤ ਸਿੰਘ ਮਹਾਰਾਜਾ ਰਣਜੀਤ ਸਿੰਘ ਨੇ ਬਣਾਇਆ, ਪਰ ਉਹ ਇੱਕ ਗੁਰਦੁਆਰਾ ਬਣ ਗਿਆ ਲੋਹਗੜ੍ਹ, ਉਹ ਖਤਮ।
ਜੀ ਜੀ
ਫਿਰ ਅਸੀਂ ਦੇਖਦੇ ਹਾਂ ਕਿ ਦੂਸਰਾ ਕਿਲ੍ਹਾ ਜਿਹੜਾ ਸਿੱਖਾਂ ਨੇ ਅੰਦਰਲੇ ਸ਼ਹਿਰ ਦੇ ਵਿੱਚ, ਜਿਹਦਾ ਨਾਂ ਰਾਮ ਰੌਣੀ ਰੱਖਿਆ ਸਿੱਖ ਮਿਸਲਾਂ ਦੇ ਪੀਰੀਅਡ 'ਚ, ਔਰ ਉਸ ਨੂੰ ਬਾਅਦ ਦੇ ਵਿੱਚ ਸਰਦਾਰ ਜੱਸਾ ਸਿੰਘ ਰਾਮਗੜ੍ਹੀਆ ਨੇ ਬਹੁਤ ਚੰਗੀ ਤਰ੍ਹਾਂ ਬਿਲਡ ਕੀਤਾ ਔਰ ਰਾਮ ਰੌਣੀ ਤੋਂ ਉਹਦਾ ਨਾਂ ਰਾਮਗੜ੍ਹ ਰੱਖਿਆ ਚੌਥੇ ਪਾਤਸ਼ਾਹ ਦੇ ਨਾਂ ਤੇ ਰਾਮ।
ਜੀ
ਔਰ ਅਸੀਂ ਜੇ ਨੋਮਨਕਲੇਚਰ ਦੇਖੀਏ, ਲੋਹਗੜ੍ਹ ਦਾ ਮਤਲਬ ਲੋਹ ਆਇਰਨ ਨੂੰ ਕਹਿੰਦੇ ਨੇ, ਸਟੀਲ ਨੂੰ ਕਹਿੰਦੇ ਨੇ।
ਜੀ।
ਜਦੋਂ ਸਿੱਖ ਲੋਹੇ ਦੇ ਕੜੇ ਪਾਉਂਦੇ ਨੇ, ਲੋਹੇ ਦੀਆਂ ਕਿਰਪਾਨਾਂ, ਲੋਹੇ ਦਾ ਵੱਟ ਹੈ, ਲੋਹੇ ਦਾ ਖੰਡਾ, ਤੇ ਫਿਰ ਆਇਰਨ ਵਿਲਡ ਪੀਪਲ, ਅਸੀਂ ਸੋਨੇ ਵਾਲੇ ਲੋਕ ਨਹੀਂ। ਹੁਣ ਇਹ ਰਿਵਾਜ ਬਣ ਗਿਆ ਜੀ ਕੜੇ ਸੋਨੇ ਦੇ ਪਾਏ ਹੁੰਦੇ ਨੇ।
ਜੀ।
ਮੈਂ ਕਿਹਾ ਜੀ ਚਲੋ ਸਹੁਰਿਆਂ ਦਾ ਵੀ ਪਾ ਲਓ ਸੋਨੇ ਦਾ, ਉਹਨਾਂ ਨਾਰਾਜ਼ ਹੋਣ, ਲੋਹੇ ਦਾ, ਗੁਰੂ ਦਾ ਕੜਾ ਲੋਹੇ ਦਾ, ਇਹ ਇਹ ਗੋਲਡ ਦਾ ਨਹੀਂ ਹੈ।
ਜੀ
ਔਰ ਇਸ ਲਈ ਸੀ ਕਿ ਹਰ ਕੋ ਹਰ ਇੱਕ ਦੇ ਲਈ ਇੱਕ ਇਹ ਵੀ ਇੱਕ ਬਰਾਬਰੀ ਦੀ ਗੱਲ ਸੀ। ਔਰ ਸਾਡਾ ਗਹਿਣਾ ਜਿਹੜਾ ਲੋਹੇ ਦੇ ਨਾਲ ਡੀਲ ਕਰਦਾ ਹੈ, ਲੋਹੇ ਦੀ ਤਲਵਾਰ ਹੈ, ਲੋਹੇ ਦਾ ਕੜਾ ਹੈ, ਤੁਹਾਡੀ will we iron willed ਹੋ ਗਏ, ਦਿਲ ਤੁਹਾਡਾ ਮੋਮ ਵਰਗਾ ਪਰ ਵਿਲ ਤੁਹਾਡੀ ਆਇਰਨ ਵਰਗੀ। ਔਰ ਇਹੀ ਲੋਹਗੜ੍ਹ ਦਾ ਨਾਮ ਫਿਰ ਜੇ ਦਸਵੇਂ ਪਾਤਸ਼ਾਹ ਨੇ ਵੀ ਕਿਲ੍ਹੇ ਅਨੰਦਪੁਰ ਸਾਹਿਬ 'ਚ ਬਣਾਏ, ਉਹਨਾਂ 'ਚ ਵੀ ਇੱਕ ਕਿਹੜਾ ਕਿਲ੍ਹਾ ਜਿਹੜਾ ਉਹਦਾ ਨਾਮ ਲੋਹਗੜ੍ਹ ਹੈ।
ਜੀ
ਔਰ ਹੋਰ ਵੀ ਉਸ ਨਾਲ ਜੁੜਿਆ ਬਾਬਾ ਬੰਦਾ ਸਿੰਘ ਬਹਾਦਰ ਨੇ ਜਦੋਂ ਮੁਖਲਸਗੜ੍ਹ ਨੂੰ ਜਿਹੜਾ ਪਹਿਲੀ ਰਾਜਧਾਨੀ ਖਾਲਸੇ ਦੀ ਬਣਾਇਆ ਤਾਂ ਉਹਦਾ ਨਾਂ ਲੋਹਗੜ੍ਹ ਹੀ ਰੱਖਿਆ, ਔਰ ਉਹਦੀ ਕਿਉਂਕਿ ਸ਼ੁਰੂਆਤ ਮੀਰੀ ਪੀਰੀ ਛੇਵੇਂ ਪਾਤਸ਼ਾਹ ਦੇ ਨਾਲ ਜੁੜੀ ਹੋਈ ਹੈ। ਫਿਰ ਅਸੀਂ ਦੇਖਦੇ ਹਾਂ ਕਿ ਰਾਮਗੜ੍ਹ ਅੱਜ ਜਦੋਂ ਸਾਡਾ ਰਾਮਗੜ੍ਹੀਆ ਭਾਈਚਾਰਾ ਪ੍ਰਾਈਡ ਲੈਂਦਾ ਉਹ ਸਰਦਾਰ ਜੱਸਾ ਸਿੰਘ ਦੇ ਉੱਤੇ ਔਰ ਦੂਸਰਾ, ਤਾਂ ਉਹਦੇ ਨਾਲ ਉਹ ਰਾਮਗੜ੍ਹ ਦਾ ਕਿਲ੍ਹਾ ਜੁੜਿਆ ਹੋਇਆ ਹੈ ਕਿ ਵੀ ਜਿਸ ਜਿਵੇਂ ਉਹਨੇ ਜੱਸਾ ਸਿੰਘ ਨੇ ਰਾਮ ਰੌਣੀ ਨੂੰ ਕਿਲ੍ਹੇ 'ਚ ਤਬਦੀਲ ਕੀਤਾ ਔਰ ਬਹਾਦਰ ਯੋਧਾ ਸੀ ਜੱਸਾ ਸਿੰਘ ਰਾਮਗੜ੍ਹੀਆ, ਕਿ ਸਾਰੇ ਦਾ ਸਾਰਾ ਜਿਹੜਾ ਕਲੈਨ ਹੈ ਉਹ ਰਾਮਗੜ੍ਹੀਆ ਦੇ ਵਿੱਚ ਫਖਰ ਲੈਂਦਾ।
ਜੀ
ਸੋ ਇਹ ਬੈਕਗ੍ਰਾਉਂਡ ਮੈਂ ਇਸ ਲਈ ਦਿੱਤੀ, ਜਦੋਂ ਅਸੀਂ ਸਿੱਖ ਐਮਪਾਇਰ ਦੀ ਗੱਲ, ਫਿਰ ਭੰਗੀ ਸਰਦਾਰਾਂ ਨੇ ਬਿਲਕੁਲ ਉਸ ਤਰਜ਼ ਦੇ ਉੱਤੇ ਲੋਹਗੜ੍ਹ ਦੇ ਜਿੱਥੇ ਸੀ ਉਸ ਦੇ ਨੇੜੇ ਤੇੜੇ ਹੀ ਸ਼ਹਿਰ ਨੂੰ ਡਿਫੈਂਡ ਕਰਨ ਦੇ ਲਈ ਪਹਿਲਾ ਜਿਹੜਾ ਕਿਲ੍ਹਾ ਉਹ ਉਹ ਕਿਲ੍ਹਾ ਭੰਗੀਆਂ ਵੱਜਦਾ ਸੀ ਭਾਵੇਂ, ਉਹ ਕਿਲ੍ਹਾ ਉਹਨਾਂ ਨੇ ਬਿਲਟ ਕੀਤਾ, ਜਿਸ ਨੂੰ ਜਦੋਂ ਮਹਾਰਾਜਾ ਰਣਜੀਤ ਸਿੰਘ ਨੇ ਅਠਾਰਾਂ ਸੌ ਦੋ ਦੇ ਵਿੱਚ ਅੰਮ੍ਰਿਤਸਰ ਫਤਿਹ ਕੀਤਾ ਔਰ ਭੰਗੀ ਸਰਦਾਰਾਂ ਤੋਂ ਲਿਆ।
ਜੀ।
ਭੰਗੀ ਬਹਾਦਰ ਸੀ, ਇੱਕ ਅਹਿਮਦ ਸ਼ਾਹ ਅਬਦਾਲੀ ਦੀ ਤੋਪ ਸੀ, ਉਹਦਾ ਨਾਂ ਜ਼ਮਜ਼ਮ ਸੀ, ਜਿਹਨੂੰ ਭੰਗੀ ਸਰਦਾਰਾਂ ਨੇ ਮਹਾਰਾਜਾ ਰਣਜੀਤ ਸਿੰਘ ਦੇ ਐਨਸੈਸਟਰ ਸ਼ੁਕਰ ਚੱਕੀਆ ਚੜ੍ਹਤ ਸਿੰਘ ਨੇ ਸਾਂਝੇ ਤੌਰ ਤੇ ਖੋਹੀ ਸੀ, ਪਰ ਉਹ ਭੰਗੀਆਂ ਵਾਲੀ ਤੋਪ ਵੱਜਦੀ ਸੀ ਔਰ ਉਹ ਇਸ ਕਿਲ੍ਹਾ ਭੰਗੀਆਂ ਦੇ ਵਿੱਚ ਸੀ।
ਜੀ।
ਔਰ ਫਿਰ ਜਦੋਂ ਮਹਾਰਾਜਾ ਰਣਜੀਤ ਸਿੰਘ ਨੇ ਇਸ ਅੰਮ੍ਰਿਤਸਰ ਉਹਨਾਂ ਦੇ ਰਾਜ ਦਾ ਹਿੱਸਾ ਬਣਿਆ ਔਰ ਉਸ ਦੇ ਥੱਲੇ ਫਿਰ ਮਹਾਰਾਜਾ ਰਣਜੀਤ ਸਿੰਘ ਨੇ, ਹੁਣ ਅਸਲੀ ਟੌਪਿਕ ਦੀ ਗੱਲ ਸ਼ੁਰੂ ਹੋਈ ਹੈ ਕਿ ਉਸ ਨੂੰ ਇੱਕ ਬਹੁਤ ਵੱਡੇ ਕਿਲ੍ਹੇ ਦੇ ਤੌਰ ਤੇ ਡਿਵੈਲਪ ਕੀਤਾ ਔਰ ਉਸ ਦਾ ਨਾਂ ਗੋਬਿੰਦਗੜ੍ਹ ਰੱਖਿਆ ਦਸਵੇਂ ਪਾਤਸ਼ਾਹ ਦੇ ਨਾਂ ਤੇ। ਜੇ ਛੇਵੇਂ ਪਾਤਸ਼ਾਹ ਲੋਹਗੜ੍ਹ ਤੋਂ ਸ਼ੁਰੂ ਕਰਦੇ ਨੇ ਤੇ ਫਿਰ ਜਦੋਂ ਤੁਸੀਂ ਦਸਵੇਂ ਪਾਤਸ਼ਾਹ ਦੇ ਖਾਲਸੇ ਦੀ ਕਰਾਮਾਤ ਔਰ ਉਸ ਖਾਲਸਾ ਜਿਹਨੇ ਦਰਾਏ ਖੈਬਰ ਤੋਂ ਤਿੱਬਤ ਤੱਕ ਉਹ ਵਿਸ਼ਾਲ ਰਾਜ ਜਿਹੜਾ ਸਾਰਿਆਂ ਦੇ ਲਈ ਸੀ ਉਹ ਸਥਾਪਿਤ ਕੀਤਾ, ਤੇ ਫਿਰ ਦਸਵੇਂ ਪਾਤਸ਼ਾਹ ਨੂੰ ਇਹ ਟ੍ਰਿਬਿਊਟ ਦਿੰਦੇ ਆ ਉਸ ਕਿਲ੍ਹੇ ਦਾ ਨਾਂ ਜਿਹੜਾ ਹੈ ਗੋਬਿੰਦਗੜ੍ਹ ਰੱਖਿਆ।
ਜੀ
ਔਰ ਇਹ ਇਹਦੀ ਇੰਪੋਰਟੈਂਸ ਸਿੱਖ ਐਮਪਾਇਰ ਲਈ, ਲਾਹੌਰ ਦਾ ਕਿਲ੍ਹਾ ਜਿਹੜਾ ਉਹ ਪਹਿਲਾਂ ਤੋਂ ਬਣਿਆ ਸੀ, ਸਿੱਖਾਂ ਦੇ ਕੋਲ ਆਇਆ। ਇਸੇ ਤਰ੍ਹਾਂ ਫਿਲੌਰ ਜਿਹੜਾ ਸਤਲੁਜ ਦੇ ਕੰਢੇ ਤੇ ਹੈ, ਉੱਥੇ ਵੀ ਪਹਿਲਾਂ ਸਰਾਂ ਸੀ ਵੱਡੀ, ਜਿਹਨੂੰ ਇਸ ਕਿਲ੍ਹੇ ਦੇ ਰੂਪ 'ਚ ਡਿਵੈਲਪ ਕੀਤਾ, ਕਿਉਂਕਿ ਸਤਲੁਜ ਦੇ ਨਾਲ ਸਿੱਖ ਰਾਜ ਦੀ ਹੱਦ ਮਿੱਥੀ ਗਈ।
ਜੀ
ਉੱਥੇ ਇਹਨਾਂ ਨੇ ਪੁਲਿਸ ਅਕੈਡਮੀ ਬਣਾਈ ਹੋਈ, ਪੁਲਿਸ ਬਿਠਾਈ ਹੈ, ਉੱਥੇ ਟੌਰਚਰ ਕਰਦੇ ਨੇ ਲਿਜਾ ਕੇ। ਸੋ ਮਤਲਬ ਜਿਹੜਾ ਸਾਡਾ ਪ੍ਰਾਈਡ ਸੀ ਫਿਲੌਰ ਦਾ ਕਿਲ੍ਹਾ, ਜਿਹੜਾ ਜਿਹੜਾ ਬੜਾ ਵਧੀਆ ਆਰਕੀਟੈਕਟ ਸਿੱਖਾਂ ਨੇ ਦਿੱਤਾ, ਪਰ ਆਲਰੇਡੀ ਐਗਜ਼ਿਸਟ ਕਰਦਾ ਸੀ, ਉਹਨੂੰ ਪੁਲਿਸ ਦੇ ਹਵਾਲੇ ਕੀਤਾ। ਹੁਣ ਇਸ ਕਿਲ੍ਹੇ ਦਾ ਕੀ ਬਣਿਆ ਗੋਬਿੰਦਗੜ੍ਹ ਦਾ? ਔਰ ਇਹ ਜਦੋਂ ਮੈਂ ਡੀਟੇਲਸ ਦੇਖ ਰਿਹਾ ਸੀ ਕਿ ਅੱਖਾਂ ਖੋਲ੍ਹਣ ਵਾਲੀਆਂ ਨੇ ਕਿ ਆਲਮੋਸਟ ਇਹ ਇੰਨਾ ਕੁ ਵਿਸ਼ਾਲ ਕਿਲ੍ਹਾ ਹੈ, ਇਹਦੇ ਦੋ ਗੇਟ, ਜਿਹੜਾ ਓਪਨਿੰਗ ਗੇਟ ਸੀ ਉਹਦਾ ਨਾਂ ਨਲਵਾ ਗੇਟ। ਹੁਣ ਹਰੀ ਸਿੰਘ ਨਲਵਾ ਕਮਾਂਡਰ ਇਨ ਚੀਫ ਫੌਜ ਦੇ ਔਰ ਉਸ ਧਰਤੀ ਦੇ ਉਹ ਬਹਾਦਰ ਯੋਧੇ। ਹੁਣ ਕਈ ਵਾਰ ਜਦੋਂ ਗੱਲ ਗੁਜਰਾਂਵਾਲੇ ਦੀ ਹੁੰਦੀ ਹੈ ਤੇ ਸਾਡਾ ਇੱਕ ਪਾਕਿਸਤਾਨੀ ਭਰਾ ਗੁਜਰਾਂਵਾਲੇ ਤੋਂ, ਜਿਹੜੇ ਕਾਮੇਡੀ ਚੰਗੇ ਕਾਮੇਡੀ ਦੇ ਕਿੰਗ ਵੀ ਕਹਿੰਦੇ ਨੇ, ਉਹ ਕਹਿਣਗੇ ਅਸੀਂ ਗੁਜਰਾਂਵਾਲੇ ਚੋਂ ਰਣਜੀਤ ਸਿੰਘ ਦਿੱਤਾ ਹੈ, ਗੁਜਰਾਂਵਾਲੇ ਚੋਂ ਹਰੀ ਸਿੰਘ ਨਲੂਆ ਦਿੱਤਾ ਹੈ। ਹੁਣ ਦੋਨਾਂ ਦਾ ਜਨਮ ਮਹਾਰਾਜਾ ਰਣਜੀਤ ਸਿੰਘ ਦਾ ਵੀ ਔਰ ਹਰੀ ਸਿੰਘ ਨਲੂਆ ਦਾ ਗੁਜਰਾਂਵਾਲੇ ਚ ਹੋਇਆ, ਔਰ ਆਲਮੋਸਟ ਉਹ ਮੁਹੱਲੇਦਾਰ ਹੀ ਸੀ ਉਹਨਾਂ। ਅੱਜ ਵੀ ਉਹਨਾਂ ਦੀਆਂ ਹਵੇਲੀਆਂ ਔਰ ਕੁਝ ਥੋੜ੍ਹੀਆਂ ਬਹੁਤ ਯਾਦਾਂ ਉੱਥੇ ਬਚੀਆਂ ਹੋਈਆਂ ਨੇ।
ਜੀ
ਸੋ ਹਰੀ ਸਿੰਘ ਨਲੂਏ ਦੀ ਇੱਕ ਜਿਹੜੀ ਯਾਦ ਹੈ, ਜਿੱਥੇ ਹਰੀਪੁਰ, ਜ਼ਿਲ੍ਹਾ ਹਰੀਪੁਰ ਜਿਹੜਾ ਹੈ ਅੱਜ ਖੈਬਰ ਪਖਤੂਨਖਵਾ 'ਚ, ਉਹ ਵੀ ਹਰੀ ਸਿੰਘ ਨਲੂਏ ਦੇ ਨਾਂ ਤੇ। ਲੇਕਿਨ ਇਹ ਮਹਾਰਾਜਾ ਰਣਜੀਤ ਸਿੰਘ ਵੱਲੋਂ ਆਪਣੇ ਬਹਾਦਰ ਯੋਧੇ ਨੂੰ ਟ੍ਰਿਬਿਊਟ ਸੀ ਕਿ ਉਹਦਾ ਜਿਹੜਾ ਫਰੰਟ ਜਿਹੜਾ ਗੇਟ ਹੈ ਉਸ ਦਾ ਨਾਂ ਜਿਹੜਾ ਉਹ ਨਲੂਆ ਗੇਟ, ਔਰ ਦੂਸਰਾ ਜਿਹੜਾ ਹੈ ਬੈਕ ਤੋਂ ਉਹਦਾ ਨਾਂ ਕਿਲਰ ਗੇਟ। ਹੁਣ ਕਿਲਰ ਗੇਟ ਇਸ ਲਈ, ਇਹ ਜਿਹੜੀ ਇੱਕ ਟ੍ਰੈਡੀਸ਼ਨ ਰਹੀ ਹੈ ਕਿ ਉਸ ਗੋਬਿੰਦਗੜ੍ਹ ਦੇ ਕਿਲ੍ਹੇ ਤੋਂ ਲਾਹੌਰ ਤੱਕ ਅੰਡਰਗਰਾਉਂਡ ਸੁਰੰਗ ਸੀ, ਤਾਂ ਕਿ ਜਦੋਂ ਲਾਹੌਰ ਤੋਂ ਕਿਸੇ ਨੇ ਐਸਕੇਪ ਹੋ ਕੇ ਆਣਾ ਤੇ ਕਿਲ੍ਹੇ ਤੱਕ ਪਹੁੰਚਣ ਦਾ, ਤੇ ਜੇ ਉੱਥੋਂ ਹੈ।
ਜੀ
ਔਰ ਇਹ ਅਕਸਰ ਜਿਹੜਾ ਕਿਲ੍ਹਾ ਰੋਹਤਾਸ ਜਾਂ ਦੂਜਿਆਂ ਨਾਲ ਬਹੁਤ ਸਾਰੀਆਂ ਥਾਵਾਂ ਤੇ ਜਿਹੜੀਆਂ ਅੰਡਰਗਰਾਉਂਡ ਸੁਰੰਗਾਂ ਦਾ ਕਨਸੈਪਟ ਹੈ, ਇਹ ਕਿਲ੍ਹੇ ਦੀ ਹਿਫਾਜ਼ਤ। ਔਰ ਔਰ ਇਸ ਜਿਹੜਾ ਕਿਲ੍ਹਾ ਹੈ, ਗੋਬਿੰਦਗੜ੍ਹ ਕਿਲ੍ਹਾ ਹੈ, ਇਸ ਦੇ ਵਿੱਚ ਜਿਹੜਾ ਬਹੁਤ ਸਾਰਾ ਵੱਡਾ ਤੋਸ਼ਾਖਾਨਾ, ਕੋਹਿਨੂਰ ਹੀਰਾ ਵੀ। ਔਰ ਜਦੋਂ ਅਸੀਂ ਆਪਣੇ ਮੁਸਲਮਾਨ ਭਰਾਵਾਂ ਨਾਲ ਅੱਜ ਅਸੀਂ khalistan ਪਾਕਿਸਤਾਨ ਦੀ ਸਾਂਝ ਦੀ ਗੱਲ ਕਰਦੇ, ਇਹ ਨਵੀਂ ਨਹੀਂ ਹੈ। ਜਿੱਥੇ ਤੁਹਾਡਾ ਜ਼ਖੀਰਾ ਪਿਆ ਹੈ, ਖਜ਼ਾਨਾ ਪਿਆ ਹੈ, ਉਹਦੀ ਚਾਬੀ ਕਿਹਦੇ ਕੋਲ ਹੈ? ਫਕੀਰ ਅਜ਼ੀਜ਼ੁਦੀਨ ਕੋਲ।
ਜੀ।
ਹੁਣ ਇਸ ਤੋਂ ਵੱਧ ਕੇ ਕੋਈ, ਔਰ ਜਦੋਂ ਕੋਹਿਨੂਰ ਵੀ ਪਿਆ ਉਹਦੇ 'ਚ ਸਾਰਾ ਔਰ ਕਈ ਮਹੀਨਿਆਂ ਦਾ ਰਾਸ਼ਨ। ਔਰ ਮੈਂ ਦੇਖ ਰਿਹਾ ਸੀ ਕਿ ਉਸ ਦਾ ਜਿਹੜਾ ਉਸ ਦੇ ਉੱਤੇ ਬਾਰਾਂ ਗੇ ਗੇਟ, ਪੱਚੀ ਤੋਪਾਂ ਜਿਹੜੀਆਂ ਨੇ ਉਹਦੇ ਤੇ ਇੰਸਟਾਲ, ਇੰਨੀ ਕੁ ਦੀ ਥਾਂ ਜਿਹੜੀ ਹੈ ਉਹ ਫੈਲਾਈ ਹੋਈ। ਔਰ ਇਸ ਦੇ ਵਿੱਚ ਜਿਹੜਾ ਕੁੱਲ ਮਿਲਾ ਕੇ ਇਸ ਦਾ ਮੈਂ ਵੇਰਵਾ ਜ਼ਰੂਰ ਸਾਂਝਾ ਕਰਨਾ ਚਾਹੁੰਦਾ, ਜਿਹੜਾ ਕਿ ਥੋੜੀ ਸਰਚ ਕਰਕੇ ਮੈਂ ਕੱਢਿਆ ਕਿ ਵੀ ਇਹ ਜਿਹੜਾ ਹੈ ਪੱਚੀ ਵੱਡੀਆਂ ਤੋਪਾਂ ਇਸ ਤੇ ਲੱਗਦੀਆਂ ਸੀ ਔਰ ਇਸ ਨੂੰ ਜਿਹੜਾ ਬਣਾਉਣ ਦੇ ਲਈ ਜਿਹੜਾ ਬ੍ਰਿਕ ਐਂਡ ਲਾਈਮ, ਇੱਕ ਬੈਸਟ ਕੰਸਟਰਕਸ਼ਨ ਮਟੀਰੀਅਲ, ਔਰ ਇੱਟਾਂ ਜਿਨ੍ਹਾਂ ਨੂੰ ਅੱਜ ਵੀ ਨਾਨਕਸ਼ਾਹੀ ਇੱਟਾਂ ਕਿਹਾ ਜਾਂਦਾ ਹੈ, ਇਹ ਇਸਤੇਮਾਲ ਹੁੰਦੀਆਂ ਸੀ।
ਜੀ। ਜੀ।
ਔਰ ਬੇਸਿਕ ਸ਼ੇਪ ਜਿਹੜੀ ਕਿਲੇ ਦੀ ਆ ਉਹ ਸਕੁਏਅਰ ਦੇ ਵਿੱਚ ਹੈ ਔਰ ਪੰਦਰਾਂ ਸੌ ਸਕੁਏਅਰ ਦੇ ਵਿੱਚ ਇਹ ਸਾਰਾ ਫੈਲਿਆ ਹੋਇਆ ਹੈ। Iron gate, sturdy rampart, four huge bastions ਔਰ ਉਸ ਦਾ ਜਿਵੇਂ ਮੈਂ ਕਿਹਾ ਕਿ ਇੱਕ ਨਲਵਾ ਗੇਟ ਹੈ, ਥਲੜੀ ਅੰਡਰਗਰਾਉਂਡ ਟਨਲ ਹੈ। ਔਰ ਇਹ ਅੰਗਰੇਜ਼ਾਂ ਦੇ ਵੇਲੇ ਅੰਗਰੇਜ਼ ਵੀ ਜਦੋਂ ਉਹਨਾਂ ਨੇ ਦੇਖਿਆ ਔਰ ਇਹਦੇ ਜਿਵੇਂ ਮੈਂ ਕਿਹਾ ਵੀ ਰਣਜੀਤ ਸਿੰਘ ਦਾ ਤੋਸ਼ਾਖਾਨਾ ਔਰ ਸਾਰੀ ਕੀਮਤੀ ਚੀਜ਼ ਜਿਹੜੀ ਹੈ ਇਸ ਦੇ ਵਿੱਚ ਸੀ। ਔਰ ਕੁੱਲ ਮੈਂ ਦੇਖ ਰਿਹਾ ਸੀ ਵੀ ਇਹਦਾ ਏਰੀਆ ਸ਼ਾਇਦ ਇਕਤਾਲੀ ਏਕੜ ਹੈ, ਮੈਂ ਕਿਤੇ ਤਰਤਾਲੀ ਏਕੜ, ਤਰਤਾਲੀ ਏਕੜ ਦੇ ਵਿੱਚ ਇਹ ਫੈਲਿਆ ਹੋਇਆ ਹੈ।
ਜੀ।
ਔਰ ਇਸ ਨੂੰ ਜਦੋਂ ਅੰਗਰੇਜ਼ਾਂ ਨੇ ਆਪਣੇ ਕਬਜ਼ੇ 'ਚ ਲਿਆ ਔਰ ਜਿਵੇਂ ਉਹਨਾਂ ਨੇ ਹਰ ਚੀਜ਼ ਨੂੰ ਬਿਲਿਟਲ ਕਰਦੇ ਸੀ, ਜਨਰਲ ਡਾਇਰ ਦੇ ਹਵਾਲੇ ਉਹਨਾਂ ਨੇ ਇੱਥੇ ਇੰਟਰੋਗੇਸ਼ਨ ਸੈਂਟਰ ਵੀ ਬਣਾ ਦਿੱਤਾ ਔਰ ਫਾਂਸੀ ਖਾਨਾ ਵੀ, ਔਰ ਇੱਕ ਹਵਾ ਮਹਿਲ ਬਣਾ ਦਿੱਤਾ ਇੱਕ ਹੋਰ, ਤੇ ਜੇ ਬਹੁਤ ਸਾਰਿਆਂ ਨੂੰ ਫਾਂਸੀ ਵੀ ਇੱਥੇ ਦਿੱਤੀ ਜਾਂਦੀ ਸੀ ਲਿਆ ਕੇ ਇਹ ਦੱਸਣ ਦੇ ਲਈ ਕਿ ਭਾਈ ਇਹ ਤੁਹਾਡਾ ਹੁਣ ਰਾਜ ਨਹੀਂ ਹੈ, ਇਹ ਸਾਡਾ ਪਾਰਟ ਹੈ। ਔਰ ਇਸ ਸਾਰੇ ਚੋਂ ਅਸੀਂ ਹੁਣ ਇਹ ਗੱਲ ਕਰਦੇ ਹਾਂ ਕਿ ਵੀ ਇਸ ਜਿਹੜੀ ਸਿੱਖ ਦਿੱਖ ਵਾਲੇ ਸਿੱਖ ਸਿੱਖ ਅੰਪਾਇਰ ਦੀ ਸ਼ਾਨ ਜਿਹੜਾ ਕਿਲ੍ਹਾ, ਅੰਗਰੇਜ਼ ਚਲੇ ਗਏ ਉੱਨੀ ਸੌ ਅਠਤਾਲੀ ਚ, ਪਹਿਲਾਂ ਤਾਂ ਜਿਹੜੇ ਰਿਫਿਊਜੀ ਉਧਰੋਂ ਆਏ ਉਹ ਬੈਠੇ, ਉਹ ਫੌਜ ਦੇ ਹਵਾਲੇ ਕਰ ਦਿੱਤਾ, ਫੌਜ ਨੇ ਆਪਣੇ ਕਬਜ਼ੇ 'ਚ ਰੱਖਿਆ।
ਜੀ।
ਔਰ ਕਦੇ ਵੀ ਜਿਵੇਂ ਫਿਲੌਰ ਕਿਲ੍ਹਾ ਪੁਲਿਸ ਅਕੈਡਮੀ ਬਣਾ ਕੇ ਖਤਮ ਕਰ ਦਿੱਤਾ ਕਿ ਬਈ ਕਦੇ ਸਿੱਖਾਂ ਨੇ ਵੀ ਰਾਜ ਕੀਤਾ। ਔਰ ਅੱਜ ਜਿਹੜੇ ਬਾਦਲ ਕੇ ਔਰ ਇਹ ਆਰਐਸਐਸ ਦੇ ਸਟੂਜ ਇਕੱਠੇ ਹੋਏ ਹੋਏ ਨੇ, ਇਹਨਾਂ ਦਾ ਜ਼ੋਰ ਲੱਗਾ ਹੋਇਆ ਕਿ ਇਸ ਗੱਲ ਨੂੰ ਮਾਰ, ਸਿੱਖਾਂ ਦੇ ਅੰਦਰੋਂ ਮਾਰ ਦਿਓ ਕਿ ਬਈ ਤੁਹਾਡਾ ਕਦੇ ਆਪਣਾ ਰਾਜ ਸੀ, ਤੁਸੀਂ khalistan ਆਪਣਾ ਰਾਜ ਕਾਇਮ ਕਰਨਾ ਹੈ, ਜਦੋਂ ਅਸੀਂ ਰਾਜ ਕਰਨ ਵਾਲੇ ਲੋਕ ਹੈ, ਗੁਲਾਮੀ ਕਬੂਲਣ ਵਾਲੇ ਲੋਕ ਨਹੀਂ।
ਜੀ।
ਔਰ ਲਗਭਗ ਦਸ ਸਾਲ ਪਹਿਲਾਂ ਮਨਮੋਹਨ ਸਿੰਘ ਨੇ ਜਦੋਂ ਪ੍ਰਾਈਮ ਮਿਨਿਸਟਰ ਬਣਿਆ ਤੇ ਉਹਨੇ ਇਹ ਕਿਲ੍ਹਾ ਜਿਹੜਾ Punjab ਔਰ ਇਹ ਬੇਸ਼ੱਕ ਫੌਜ ਨੂੰ ਉੱਥੇ ਬਿਠਾ ਦਿੱਤਾ ਹੈ, ਲੇਕਿਨ ਇਹ ਜਿਹੜੀ ਨੈਸ਼ਨਲ ਆਰਕੀਓਲੋਜੀਕਲ ਸਰਵੇ ਉਹਨੂੰ ਕਹਿੰਦੇ ਨੇ, ਉਹਨਾਂ ਦੇ ਕੰਟਰੋਲ 'ਚ ਆ ਗਿਆ ਕਿ ਵੀ ਉਹਦੇ ਤੁਸੀਂ ਛੇੜਖਾਨੀ ਨਹੀਂ ਕਰ ਸਕਦੇ, ਫੌਜ ਆ ਗਈ।
ਜੀ।
ਮਨਮੋਹਨ ਸਿੰਘ ਨੇ ਇਹ Punjab ਸਰਕਾਰ ਦੇ ਹਵਾਲੇ ਕੀਤਾ ਆਪਣੀ ਟਰਮ ਦੇ ਪਹਿਲੇ ਦੋ ਢਾਈ ਸਾਲ ਦੇ ਵਿੱਚ, ਜਿਹੜਾ ਇੱਕ ਚੰਗਾ ਜੈਸਚਰ ਸੀ, ਉਹ ਵੀ ਬੜਾ ਫੰਕਸ਼ਨ ਹੋਇਆ ਕਿ ਵੀ ਇਹ Punjab ਦਾ ਹੈਰੀਟੇਜ ਆ, ਉਹਨੂੰ ਸੰਭਾਲੋ। ਹੁਣ ਚਾਹੀਦਾ ਤਾਂ ਇਹ ਸੀ ਕਿ ਵੀ ਇਸ ਸਾਰੇ ਨੂੰ ਇੱਕ ਹੈਰੀਟੇਜ ਸੈਂਟਰ ਦੇ ਤੌਰ ਤੇ, ਔਰ Punjab ਗਵਰਨਮੈਂਟ ਨੇ ਇਹਦੇ 'ਚ ਇਹ ਕੀਤਾ ਕਿ ਉਹਨਾਂ ਨੇ ਜਿਹੜਾ ਇੱਕ ਯੂਨਾਈਟਿਡ ਨੇਸ਼ਨਸ ਦੇ ਨਾਲ ਦਾ ਆਧਾਰ ਬਣਾ ਕੇ ਕਿ ਜੀ ਇਹ ਜਿਵੇਂ ਉਹਨਾਂ ਨੇ ਦੂਸਰਿਆਂ ਨੂੰ ਯੂਨੈਸਕੋ ਔਰ ਦੂਸਰਿਆਂ ਨੂੰ ਮਾਨਤਾ ਦਿੱਤੀ ਹੈ।
ਜੀ
ਇੱਕ ਬੈਂਕ ਹੈ ਏਸ਼ੀਅਨ ਡਿਵੈਲਪਮੈਂਟ ਬੈਂਕ, ਉਹਨਾਂ ਤੋਂ ਉਹਨਾਂ ਨੇ ਪੰਜਾਹ ਕਰੋੜ ਦਾ ਲੋਨ ਲਿਆ ਕਿ ਜੀ ਅਸੀਂ ਇਹਨੂੰ ਐਜ਼ ਏ ਹੈਰੀਟੇਜ ਡਿਵੈਲਪ ਕਰਨਾ।
ਜੀ।
ਔਰ ਜ਼ਾਹਰ ਹੈ ਅਸੀਂ ਸੋਚਦੇ ਸੀ ਕਿ ਪਹਿਲਾਂ ਤਾਂ ਫੌਜ ਬਿਠਾਈ ਹੋਈ ਸੀ, ਇਹ ਗੋਬਿੰਦਗੜ੍ਹ ਕਿਲੇ ਦੀ ਗਲੋਰੀ ਜਿਹੜਾ ਸਿੱਖ ਰਾਜ ਦਾ ਦੀ ਸ਼ਾਨ ਹੈ, ਇਸ ਨੂੰ ਡਿਵੈਲਪ ਕੀਤਾ ਜਾਏਗਾ। ਪਰ ਪਿਛਲੇ ਹਫਤੇ ਅਜੇ ਤਿੰਨ ਚਾਰ ਦਿਨ ਪਹਿਲਾਂ ਹੀ ਜਿਹੜੀ ਖਬਰ ਸਭ ਨੇ ਦੇਖਿਆ ਹੋਏਗਾ, ਦਰਸ਼ਕ ਸਕਰੀਨ ਤੇ ਦੇਖ ਸਕਦੇ ਨੇ ਕਿ ਭਾਈ ਇਸ ਨੂੰ ਇਹਨਾਂ ਨੇ ਕੀ ਕੀਤਾ। ਔਰ ਮੈਂ ਇੰਡੀਅਨ ਐਕਸਪ੍ਰੈਸ ਦੀ ਸਟੋਰੀ ਨਾਲ ਹੀ ਕੁਇਕਲੀ ਜੁੜਾਂਗਾ ਕਿ ਕਿਵੇਂ ਇਹਨੂੰ ਮਾਇਆ ਨਗਰੀ ਬਣਾ ਦਿੱਤਾ ਔਰ ਕਿਵੇਂ ਇੱਕ ਜਿਹੜੀ ਬਾਲੀਵੁੱਡ ਦੀ ਐਕਟਰੈਸ ਕਮ ਪ੍ਰੋਡਿਊਸਰ ਡਾਇਰੈਕਟਰ ਹੈ ਉਹਦੇ ਨਾਲ ਡੀਲ ਬਣਾ ਕੇ ਉਹਨੂੰ ਪ੍ਰਾਈਵੇਟਾਈਜ਼ ਕਰ ਦਿੱਤਾ, ਫੁਆਰੇ ਲਾ ਦਿੱਤੇ, ਥ੍ਰੀ ਡੀ ਸ਼ੋਅ ਚੱਲਣਗੇ, ਖਾਣੇ ਦੇ ਸਟਾਲ ਲਾ ਦਿੱਤੇ ਔਰ ਬੇੜਾ ਗਰਕ ਕਰਕੇ ਰੱਖ ਦਿੱਤਾ ਜਿਹੜੀ ਉਹਦੀ ਹਿਸਟੋਰੀਕਲ ਪਾਰਟ ਦਾ ਸੀ। ਔਰ ਇਸ ਸਾਰੇ ਨੂੰ ਇਹਦੇ ਥੱਲੇ ਕਿ ਡਿਵੈਲਪਡ ਅਸੀਂ ਇਹਨੂੰ ਹੁਣ ਹਰ ਚੀਜ਼ ਨੂੰ ਐਂਟਰਟੇਨਮੈਂਟ ਬਣਾ ਦਿੱਤਾ। ਸੁਖਬੀਰ ਬਾਦਲ ਕਹਿ ਰਿਹਾ ਅਸੀਂ ਅੰਮ੍ਰਿਤਸਰ ਨੂੰ ਇੰਟਰਨੈਸ਼ਨਲ ਟੂਰਿਸਟ ਸਪੌਟ ਬਣਾ। ਪਹਿਲਾਂ ਇਹੀ ਹਾਲ ਇਹਨਾਂ ਨੇ ਦਰਬਾਰ ਸਾਹਿਬ ਦੀ ਸਰਾਊਂਡਿੰਗ ਦਾ ਕੀਤਾ, ਉੱਥੇ ਜਿਵੇਂ ਸਾਹਮਣੇ ਪਲਾਜ਼ਾ ਬਣਾ ਦਿੱਤਾ ਮਾਰਕੀਟਿੰਗ ਦੇ ਨਾਂ ਥੱਲੇ, ਬਿਲਕੁਲ ਪ੍ਰਾਈਵੇਟਾਈਜ਼ ਕਰਕੇ।
ਜੀ।
ਔਰ ਮੈਂ ਸ਼ੁਕਰਗੁਜ਼ਾਰ ਹਾਂ ਇਸ ਬੀਬੀ ਦਾ, ਦਿਵਿਆ ਗੋਇਲ, ਇਹ ਲੁਧਿਆਣੇ ਤੋਂ ਇੰਡੀਅਨ ਐਕਸਪ੍ਰੈਸ ਦੀ ਕੋਰਸਪੋਂਡੈਂਟ ਹੈ। ਹਾਲਾਂਕਿ ਇੱਕ ਪਾਸੇ ਮੀਡੀਆ ਸਟੋਰੀ ਜਿਵੇਂ ਤੁਸੀਂ ਪਿਕਚਰ ਦੇਖੀ ਕਿ ਜੀ ਐਂਟਰਟੇਨਮੈਂਟ ਸ਼ੋਅ ਬਿਗ ਜਿਹੜਾ ਹੈ ਥੀਮ ਪਾਰਕ ਔਰ ਐਂਟਰਟੇਨਮੈਂਟ ਪਾਰਕ, ਪਰ ਇਸ ਬੀਬੀ ਨੇ ਔਰ ਮੈਂ ਦੂਸਰੀ ਬੀਬੀ ਗੁਰਮੀਤ ਰਾਏ ਜਿਹੜੇ ਕਿ ਇਸ ਵੇਲੇ ਇਸ ਸਾਰੇ ਦੇ ਨਾਲ ਉਹ ਡਾਇਰੈਕਟਰ ਨੇ ਕਲਚਰਲ ਰਿਸੋਰਸ ਕੰਜ਼ਰਵੇਸ਼ਨ ਇਨੀਸ਼ੀਏਟਿਵ ਦੇ, ਔਰ ਉਹ Punjab ਸਰਕਾਰ ਦੇ ਐਡਵਾਈਜ਼ਰ ਵੀ ਹੈ ਬੀਬੀ ਗੁਰਮੀਤ ਰਾਏ ਹੈ।
ਜੀ ਜੀ,
ਇਹ ਸਾਰੇ ਚ ਕਿ ਕਲਚਰ ਨੂੰ ਕਿਵੇਂ ਪ੍ਰੀਜ਼ਰਵ ਕਰਨਾ, ਉਹਨਾਂ ਨਾਲ ਮੇਰੀ ਅੱਜ ਸਵੇਰੇ ਗੱਲ ਹੋਈ, she was boiling with anger. ਅੰਮ੍ਰਿਤਸਰੋਂ ਹੀ ਆਏ ਸੀ, ਕਹਿੰਦੇ ਵੀ ਬੇੜਾ ਗਰਕ ਕਰਕੇ ਰੱਖ ਦਿੱਤਾ ਇਹਨਾਂ ਨੇ। ਔਰ ਅੱਜ ਸਾਡੇ ਸਾਢੇ ਨੌ ਤੋਂ ਦਸ ਦੇ ਪ੍ਰੋਗਰਾਮ 'ਚ ਮੇਨ ਗੱਲਬਾਤ ਉਹਨਾਂ ਦੇ ਨਾਲ ਹੋਏਗੀ। ਉਹਨਾਂ ਨੇ ਕਿਹਾ ਕਿ ਵੀ ਇਸ ਨੂੰ ਅਸੀਂ ਇਹਨਾਂ ਦਾ ਜਿੱਥੋਂ ਲੋਨ ਲਿਆ ਉੱਥੋਂ ਤੱਕ ਵੀ, ਔਰ ਇਹਨਾਂ ਨੂੰ ਅਸੀਂ ਐਕਸਪੋਜ਼ ਕਰਾਂਗੇ ਕਿ ਸਿੱਖ ਅੰਪਾਇਰ ਦੀ ਜਿਹੜੀ ਬਿਊਟੀ ਦਾ ਇੱਕੋ ਇੱਕ ਜਿਹੜਾ ਜਿਹੜਾ ਸਾਡੀਆਂ ਜਨਰੇਸ਼ਨਸ ਦੇ ਲਈ ਪ੍ਰੇਰਨਾ ਸਰੋਤ ਸੀ, ਉਹਨੂੰ ਕਿਵੇਂ ਡਿਸਟਰੋਏ ਕੀਤਾ। ਔਰ ਮੈਂ ਵੀ ਇਸ ਸਟੋਰੀ ਦੇਖਣ ਤੋਂ ਬਾਅਦ, ਔਰ ਇਸ ਸਟੋਰੀ ਦਾ ਟਾਈਟਲ ਹੈ Gobindgarh Fort makes way for Maya Nagri, ਕਿ ਗੋਬਿੰਦਗੜ੍ਹ ਕਿਲੇ ਦਾ ਨੂੰ ਹੁਣ ਮਾਇਆ ਨਗਰੀ ਬਣਾ ਦਿੱਤਾ ਹੈ। Historians baffled as theme park comes up on Maharaja Ranjit Singh's fort, a protected monument. ਜਿਹੜਾ ਇੱਕ ਪ੍ਰੋਟੈਕਸ਼ਨ ਥੱਲੇ ਸੀ ਆਰਕੀਓਲੋਜੀ ਦੇ ਮਹਾਰਾਜਾ ਰਣਜੀਤ ਸਿੰਘ ਦਾ ਕਿਲਾ, ਉਹਨੂੰ ਥੀਮ ਪਾਰਕ ਬਣਾ ਕੇ ਮਾਇਆ ਨਗਰੀ। ਔਰ the eighteenth century Gobindgarh Fort of great Sikh warrior Maharaja Ranjit Singh in Amritsar was open to the public on Monday.
The first time after sixty-nine years of independence, a protected monument, according to state government notification on March second this year, the fort is now a glitzy Maya Nagari theme park. ਕਿ ਇਹ ਦੋ ਮਾਰਚ ਨੂੰ ਜਿਹੜਾ ਖੋਲ੍ਹਿਆ, ਇਹ ਹੁਣ ਕਿਲ੍ਹਾ ਨਹੀਂ ਰਿਹਾ ਰਣਜੀਤ ਸਿੰਘ ਦਾ ਜਿਹੜਾ ਪ੍ਰਾਈਡ ਸੀ, ਇਹ ਗਲਿਟਸੀ ਮਾਇਆ ਨਗਰੀ ਥੀਮ ਪਾਰਕ ਬਣਾ ਦਿੱਤਾ। Bollywood actor Deepa Sahi owns Maya Nagari One Private Limited, the Mumbai based firm responsible for developing the park. It was almost a decade ago that the then union government led by Doctor Manmohan Singh handed over the fort to the Punjab government for restoration and conservation. ਮੈਂ ਇਹਨੂੰ ਪਹਿਲਾਂ ਹੀ ਡਿਸਕਸ ਕਰ ਲਿਆ ਕਿ ਆ ਐਕਟਰ ਦੀਪਾ ਸਾਹੀ ਹੈ, ਜਿਹਦੀ ਮਾਇਆ ਨਗਰੀ ਵਨ ਪ੍ਰਾਈਵੇਟ ਲਿਮਟਿਡ ਉਹਦਾ ਹੈਗਾ।
ਜੀ
Bollywood actress Deepa Sahi, who worked in the film Maya Memsahib, owns this company. ਇਹ ਪ੍ਰਾਈਵੇਟ ਕੰਪਨੀ ਨੂੰ ਡੀਲ ਬਣਾਈ ਹੈ, ਪਹਿਲਾਂ ਅੰਡਰਹੈਂਡ ਪੈਸੇ ਖਾਦੇ ਹੋਣਗੇ। Uh, thus the name Mayanagari Theme Park, rupees fifty crore from the loan taken from Asian Development Bank under project called Infrastructure Development Investment Program for Tourism has been spent till now on Gobindgarh project. Loan ਇਧਰੋਂ Punjab ਸਰਕਾਰ ਪੇ ਕਰੇਗੀ, ਪ੍ਰੋਫਿਟ ਉਹਨੂੰ ਪ੍ਰਾ- ਉਹਨੂੰ ਬੀਬੀ ਨੂੰ ਜਿਹਦੀ ਕੰਪਨੀ ਹੈ, ਤੇ ਬੇੜਾ ਗਰਕ ਸਿੱਖ ਹੈਰੀਟੇਜ ਦਾ ਤੁਸੀਂ ਇਹਨਾਂ ਤੋਂ ਕਰਾਓ।
ਜੀ
ਔਰ ਜਿਹੜਾ ਨਵਜੋਤ ਸਿੰਘ ਰੰਧਾਵਾ ਇਹ ਡਾਇਰੈਕਟਰ, ਔਰ ਮੇਰੀ ਕਿਸੇ ਹੋਰ ਨਾਲ ਵੀ ਗੱਲ ਹੋ ਰਹੀ ਸੀ, ਕਹਿੰਦੇ ਦੱਸੋ ਇਹ ਰਿਸ਼ਤੇਦਾਰ ਹੈ ਡਾਕਟਰ ਐਮ ਐਸ ਰੰਧਾਵੇ ਦਾ, ਜਿਹਨੇ Punjab ਦਾ ਕਲਚਰ ਸਾਂਭਿਆ, ਉਹਨੇ ਐਗਰੀਕਲਚਰ ਯੂਨੀਵਰਸਿਟੀ ਲੁਧਿਆਣੇ 'ਚ ਵੀ ਰੱਖਿਆ ਹੈ। ਇਹ ਚਰਖੀ ਚਰਖਾ ਕਿੱਦਾਂ ਦਾ ਹੁੰਦਾ ਸੀ, ਬੀਬੀਆਂ ਦਾ ਤੰਦੂਰ ਕਿਵੇਂ ਸੀ, ਪੁਰਾਣੇ ਖੂਹ ਕਿਵੇਂ ਸੀ, ਲੋਕ ਜਾਂਦੇ ਨੇ। ਤੇ ਇਹ ਜਿਹੜਾ ਸੁਖਬੀਰ ਬਾਦਲ ਦਾ ਪ੍ਰੋਟੇਜੇ ਹੈ, ਇਹ ਡਿਸਟਰੋਏ ਕਰਨ ਤੇ ਲੱਗ- ਲੱਗਾ ਹੋਇਆ ਹੈ ਔਰ ਉਹ ਇਹਨੂੰ ਜਸਟੀਫਾਈ ਕਰ ਰਿਹਾ, ਨਹੀਂ ਨਹੀਂ ਨਹੀਂ, ਅਸੀਂ ਬਿਲਕੁਲ ਜਿਹੜਾ ਉਹਨੂੰ ਪ੍ਰੀਜ਼ਰਵ ਕਰ ਰਹੇ ਹਾਂ ਔਰ ਦੂਸਰਾ ਕਰ ਰਹੇ ਹਾਂ।
ਜੀ
ਔਰ ਈਵਨ ਜਿਹੜੀ ਮਾਇਆ ਨਗਰੀ, ਜਿਹੜਾ ਇਹਨਾਂ ਦਾ ਜਾਲ ਸਾਜ਼ੀ ਦੀ ਨਗਰੀ ਹੈ, ਮੰਨੂ ਗਾਂਧੀ ਉਹਦਾ, ਉਹਨੇ ਕਿਹਾ, "Entry fee for the theme park is rupees twenty-five.
ਜੀ
There will be separate prices for other elements inside, such as sound show for rupees hundred, food, rides." ਉਹ ਪ੍ਰੋਫਿਟ ਮੇਕਿੰਗ, ਟਿਕਟ ਲਾ ਦਿੱਤੀ, ਅੰਦਰ ਲਾ ਦਿੱਤੇ। ਤੇ ਜਦੋਂ ਉਹਨੂੰ ਫਿਰ ਪੁੱਛਿਆ ਕਿ ਜੀ ਵੀ ਇਹ ਜਿਹੜਾ ਤੁਹਾਡੀ ਡੀਲ ਹੋਈ ਹੈ ਪੈਸੇ ਦੀ, ਸਰਕਾਰ ਨੂੰ, Punjab ਨੂੰ ਕੀ ਮਿਲੇਗਾ? ਉਹ ਕਹਿੰਦੇ, "The entire staff is too busy in inauguration preparations to divulge any details as of now." ਸਾਡਾ ਸਟਾਫ ਬਹੁਤ ਬਿਜ਼ੀ ਹੈ, ਅਸੀਂ ਇਹ ਵੇਰਵਾ ਨਹੀਂ ਹੁਣ ਡਿਸਕਸ ਕਰ ਸਕਦੇ। ਪਰ ਇਹ ਅ, ਬੜੀ ਅੱਛੀ ਸਟੋਰੀ ਬੀਬੀ ਨੇ ਕੀਤੀ ਹੈ। The move, however, has baffled historians who argue that converting the Sikh warriors' fort into a theme park is against the guidelines of Archaeological Survey of India. According to National Conservation Policy, Article two, a monument or an archaeological site should be subject to minimum whilst only necessary interventions in order to maintain its authenticity and integrity. ਕਿ ਵੀ ਤੁਸੀਂ ਛੇੜਛਾੜ ਨਹੀਂ ਕਰ ਸਕਦੇ ਉਹਨਾਂ ਦਾ। ਔਰ ਉਹਨਾਂ ਨੇ ਕਿਹਾ ਕਿ ਵੀ as per historical record of the fort, the moat walls were exposed Nanakshahi bricks in lime mortar and flush pointed. Now they have been plastered. ਉਹਦੇ ਤੇ ਪਲਾਸਟਿਕ ਚਾੜ ਦਿੱਤੇ। ਜੋ ਕੰਮ ਉਹ ਧਾਰਮਿਕ ਕਾਰ ਸੇਵਾ ਦੇ ਨਾਂ ਥੱਲੇ ਸਾਡੇ ਬਾਬੇ ਕਰ ਰਹੇ ਨੇ, ਸਾਰਾ ਇਤਿਹਾਸ ਗੁਰਦੁਆਰਿਆਂ ਦਾ ਉਹ ਡਿਸਟਰੋਏ ਕਰਨ ਤੇ ਲਾਏ ਹੋਏ ਨੇ।
ਜੀ
ਇਹ ਬਾਦਲ ਨੇ ਜਿਹੜਾ ਲੈਫਟ ਓਵਰ ਸੀ ਜੋ ਵੀ ਮਾੜਾ ਮੋਟਾ ਇਸ ਕਿਲੇ ਦੇ ਰੂਪ 'ਚ, ਇਹਨੂੰ ਇਹ ਮਾਇਆ ਨਗਰੀ ਬਣਾਇਆ। The inner fort building walls were off white and yellowish white, which has now been changed to pink, peachy orange shades. ਨਵੇਂ ਪਲਾਸਟਰ ਦੇ ਰੰਗ ਚਾੜ ਦਿੱਤੇ ਨੇ। There is a V I P parking in the fort developed after spreading fresh soil. New elements like fountains have been made just to add glamour and glitz quotient to the theme park. Nothing in this Mayanagari theme park is left now about the real values and personality of Maharaja Ranjit Singh was all about, one of the sources associated with the fort's restoration work told the Indian Express.
ਇਹ
ਉਹਨਾਂ ਨੇ ਕਿਹਾ ਜੀ ਕੱਖ ਨਹੀਂ ਰਹਿਣ ਦਿੱਤਾ ਇਹਨਾਂ ਨੇ, ਬੇੜਾ ਗਰਕ ਕਰਕੇ ਰੱਖ ਦਿੱਤਾ। ਔਰ ਬੀਬੀ ਗੁਰਮੀਤ ਰਾਏ ਨੇ ਇਹੀ ਗੱਲ ਕਹੀ ਹੈ। ਉਹਨਾਂ ਨੇ ਉਹਨਾਂ ਨੇ ਕਿਹਾ ਕਿ ਜੀ the significance of this Gobindgarh Fort is what Red Fort and Lahore Fort mean to Mughal Empire, ਜੋ ਮੈਂ ਪਹਿਲਾਂ ਗੱਲ ਕਹੀ ਹੈ।
ਜੀ
So did governments of India so did governments of India and Pakistan convert these forts into theme parks named after private firms? ਕਿ ਵੀ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਨਾਂ ਤੇ ਕਿਲਾ ਹੋਏ, ਸਿੱਖ ਰਾਜ ਦੀ ਸ਼ਾਨ ਹੋਏ, ਔਰ ਉਹਨਾਂ ਨੇ ਕਿਹਾ ਜੀ ਲਾਹੌਰ ਦਾ ਕਿਲਾ ਤੇ ਦਿੱਲੀ ਦਾ ਕਿਲਾ ਉਹ ਥੀਮ ਪਾਰਕ ਬਣਾਏ ਨੇ ਪਾਕਿਸਤਾਨ ਗਵਰਨਮੈਂਟ ਜਾਂ ਇੰਡੀਅਨ ਗਵਰਨਮੈਂਟ ਨੇ।
ਜੀ
Is the legacy of Ranjit Singh not enough that we need theme parks to attract visitors? Maharaja Ranjit Singh the legacy ਛੋਟੀ ਹੈ ਵੀ ਤੁਸੀਂ ਇਹ ਥੀਮ ਪਾਰਕ ਬਣਾ ਰਹੇ ਹੋ? With all this Bollywood style glitz added, even the theme park has nothing going with the spirit of the great warrior. The entertainment food show ਬਣਾ ਦਿੱਤੇ ਨੇ। Asian Development Bank has sanctioned loan for this project and there are certain loan conditions as per which a protected monument cannot be converted into a commercial property. ਤੁਸੀਂ ਬਣਾ ਹੀ ਨਹੀਂ ਸਕਦੇ। You simply cannot install lights, wires, toilets, pipes and dig the earth anywhere near a protected monument. ਇਸੇ ਤਰ੍ਹਾਂ ਏਐਸਆਈ ਦੇ ਡਾਕਟਰ ਵਸੰਤ ਸਾਵਰਕਰ ਨੇ ਵੀ ਔਰ ਦੂਸਰਿਆਂ ਨੇ ਵੀ ਕਿਹਾ, ਔਰ ਤਿੰਨ ਚਾਰ ਮਹੀਨੇ ਦੇ ਵਿੱਚ ਵਿੱਚ ਹੀ ਇਹਨੂੰ ਬਣਾ ਕੇ, ਔਰ ਕਿਉਂਕਿ ਇਲੈਕਸ਼ਨਾਂ ਆਈਆਂ ਨੇ ਤੇ ਉਹ ਡਿਵੈਲਪਮੈਂਟ ਦੱਸਣਾ ਚਾਹੁੰਦਾ ਜੀ ਮੈਂ ਇਹ ਕੀਤਾ, ਸਾਰੇ ਦਾ ਬੇੜਾ ਗਰਕ ਕੀਤਾ।
ਜੀ
ਔਰ ਇਸ ਬਾਰੇ ਜਿਹੜੀਆਂ ਹੋਰ ਡੀਟੇਲਸ ਨੇ, ਜਿਹੜੇ ਜਾਣਨਾ ਚਾਹਣ, ਸਾਢੇ ਨੌ ਤੋਂ ਦਸ ਦੇ ਪ੍ਰੋਗਰਾਮ ਨੂੰ ਜ਼ਰੂਰ ਦੇਖਣ, ਕਿਉਂਕਿ ਔਰ ਇਸ ਇਸ਼ੂ ਨੂੰ ਅਸੀਂ ਹਾਈਲਾਈਟ ਕਰਾਂਗੇ ਜਿਉਂ ਹੀ ਸਾਨੂੰ ਹੋਰ ਡੀਟੇਲਸ ਵੀ ਮਿਲਦੀਆਂ।
ਜ਼ਰੂਰ ਦੇਖ ਜੀ ਜੀ ਡਾਕਟਰ ਸਾਹਿਬ, ਬਿਲਕੁਲ। ਇੱਥੇ ਲੈਣੇ ਬ੍ਰੇਕ। ਵਿਊਅਰਸ, ਸਾਡੇ ਨਾਲ ਇਸ ਤਰ੍ਹਾਂ ਬਣੇ ਰਹਿਣਾ, ਮਿਲਦੇ ਆ ਛੋਟੇ ਜਿਹੇ ਵਕਫੇ ਤੋਂ ਬਾਅਦ।